ਇਹ ਮਜਬੂਰਨ ਸਾਡੇ ਉੱਤੇ ਥੋਪ ਰਹੇ ਆ ਨੈਨੋ ਖਾਦ ਜਿਹੜੀ, ਉਹ ਸਾਨੂੰ ਬਦੋ ਬਦੀ ਜ਼ਬਰਦਸਤੀ ਦੇ ਰਹੇ ਆ ਨਾਲ। ਜਲਦੀ ਤੋਂ ਜਲਦੀ ਡੀਏਪੀ ਜਿਹੜੀ ਬਹੁਤ ਅਤ ਜ਼ਰੂਰੀ ਹੈ ਇਸ ਵੇਲੇ ਕਿਸਾਨ ਦੀ, ਕਿਉਂਕਿ ਫਸਲ ਜਿਹੜੀ ਆ ਉਹ ਬੀਜਣੀ ਕਿਸਾਨ ਨੇ, ਉਹ ਆਪਣਾ ਝੋਨਾ ਨਹੀਂ ਉੱਥੋਂ ਜੁਖ ਰਿਹਾ, ਉਹਦਾ ਝੋਨਾ ਨਹੀਂ ਤੁੱਲ ਰਿਹਾ। ਇਸ ਕਰਕੇ ਕਿਸਾਨ ਦੇ ਉੱਤੇ ਇਸ ਸਮੇਂ ਬਹੁਤ ਵੱਡੀਆਂ ਸਮੱਸਿਆਵਾਂ ਆ ਰਹੀਆਂ ਨੇ।
ਜੇ ਕਿਸੇ ਦਾ ਚੌਦਾਂ ਮੌਚਰ ਹੈ, ਸਤਾਰਾਂ ਮੌਚਰ ਆ, ਉਹਦੇ ਕੋਈ ਦੋ ਸੌ ਤੋਂ ਪਲੱਸ ਢਾਈ ਸੌ ਦੇ ਲਾਗੇ ਬੰਨੇ ਕੱਟ ਲਾ ਰਹੇ ਆ। ਅਸੀਂ ਕਹਿੰਦੇ ਕਿਸਾਨੋ ਉਠੋ, ਸ਼ੰਭੂ ਬਾਰਡਰ ਤੇ ਮੋਰਚੇ ਇਸੇ ਕਰਕੇ ਲਾਏ ਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Hamdard TV ਤੇ ਮੈਂ ਹਾਂ ਮਾਨ ਸਿੰਘ। ਇਤਿਹਾਸਕ ਕਸਬਾ ਖਡੂਰ ਸਾਹਿਬ ਵਿਖੇ ਮੌਜੂਦ ਹਾਂ। ਸੋ ਡੀਏਪੀ ਖਾਦ ਦੀ ਸਮੱਸਿਆ ਆਉਣ ਕਰਕੇ ਅੱਜ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਖੇਤਾਂ ਦੇ ਵਿੱਚ ਜਿਹੜੇ ਇਕੱਠੇ ਹੋਏ ਨੇ। ਸੋ ਕਿਸਾਨਾਂ ਨੂੰ ਲੋੜ ਅਨੁਸਾਰ ਜਿਹੜੀ ਡੀਏਪੀ ਖਾਦ ਨਹੀਂ ਮਿਲ ਰਹੀ, ਜਿਸ ਕਰਕੇ ਕਿਸਾਨਾਂ ਦੀ ਕਣਕ ਦੀ ਬਿਜਾਈ ਜਿਹੜੀ ਆ ਪ੍ਰਭਾਵਿਤ ਹੋ ਰਹੀ ਆ। ਸੋ ਵੱਡੀ ਗਿਣਤੀ ਵਿੱਚ ਅੱਜ ਕਿਸਾਨ ਇਕੱਠੇ ਹੋਏ ਨੇ, ਸਰਕਾਰ ਪਾਸੋਂ ਮੰਗ ਕਰਦੇ ਪਏ ਨੇ ਕਿ ਸਾਨੂੰ ਤੁਰੰਤ ਲੋੜ ਅਨੁਸਾਰ ਜਿਹੜੀ ਆ ਉਹ ਡੀਏਪੀ ਖਾਦ ਮੁਹੱਈਆ ਕਰਾਈ ਜਾਵੇ। ਸਾਡੇ ਨਾਲ ਇੱਥੇ ਕਿਸਾਨ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਨਾਂ ਤੇ ਕਿਹੜਾ ਨਗਰ ਤੁਹਾਡਾ?
ਮੇਰਾ ਨਾਮ ਦਲਬੀਰ ਸਿੰਘ, ਖਡੂਰ ਸਾਹਿਬ ਨਗਰ, ਸਾਡਾ ਪਿੰਡ ਖਡੂਰ ਸਾਹਿਬ ਜੀ।
ਜੀ, ਤੇ ਕੀ ਸਮੱਸਿਆ ਆ ਰਹੀ ਡੀਏਪੀ ਖਾਦ ਨੂੰ ਲੈ ਕੇ, ਤੁਹਾਨੂੰ ਮਿਲਦੀ ਨਹੀਂ ਪਈ ਕਿਸੇ ਨੂੰ ਵੀ?
ਡੀਏਪੀ ਖਾਦ ਦਾ ਤਾਂ ਇੰਨਾ ਬੁਰਾ ਹਾਲ ਹੋ ਚੁੱਕਾ ਵਾ ਵੀ ਸਾਨੂੰ ਜਦੋਂ ਤੋਂ ਅਸੀਂ ਝੋਨੇ ਵੱਢੇ ਆ ਨਾ, ਸਾਨੂੰ ਉਦੋਂ ਤੋਂ ਹੀ ਇਸ ਚੀਜ਼ ਦੀ ਕਿੱਲਤ ਆ। ਨਾ ਤਾਂ ਸਾਨੂੰ ਆਲੂਆਂ ਵੇਲੇ ਡੀਏਪੀ ਖਾਦ ਸਵਾਦ ਨਾਲ ਮਿਲੀ ਆ, ਬਲੈਕ ਦੇ ਵਿੱਚ ਜ਼ਰੂਰ ਮਿਲਦੀ ਆ, ਉਹ ਕਹਿੰਦੇ ਆ ਵੀ ਜਿੰਨੀ ਮਰਜ਼ੀ ਲੈ ਲਓ, ਅਤੇ ਬਾਕੀ ਜਿੰਨਾ ਸੁਸਾਇਟੀਆਂ 'ਚ ਖਾਦ ਆ ਰਹੀ ਆ, ਬੁਰਾ ਹਾਲ ਆ ਖਾਦ ਦਾ, ਖਾਦ ਖਣੋਂ ਬੁਰਾ ਹਾਲ ਆ ਜੀ ਸਾਡਾ।
ਅੱਛਾ, ਬਲੈਕ ਦੀ ਜਿਹੜੀ ਮਿਲਦੀ ਪਈ ਆ, ਜਿਹੜੀ ਕਾਲਾ ਬਜ਼ਾਰੀ ਹੁੰਦੀ ਪਈ ਆ, ਉਹ ਕਿਹੜੀਆਂ ਸ਼ਰਤਾਂ ਤੇ ਤੁਹਾਨੂੰ ਮਿਲਦੀ ਪਈ ਹੈ?
ਉਹ ਸਾਨੂੰ ਸ਼ਰਤਾਂ ਇਹ ਆ ਵੀ ਨਾਲ ਸਾਨੂੰ ਇੱਕ ਤਾਂ ਉਹ ਮਚੈਟੀਆਂ ਦੇ ਰਹੇ ਹੁਣ ਤੋਂ ਹੀ, ਅਜੇ ਜਿਹੜੀਆਂ ਅਸੀਂ ਸਪਰੇਆਂ ਨਹੀਂ, ਅਜੇ ਕਣਕ ਉੱਗਣੀ ਆ, ਫੇਰ ਵੇਖਣੀ ਦੀ ਕਿਹੜੀ ਗੰਦ ਕਿਹੋ ਜਿਹਾ ਉੱਗਦਾ, ਉਸ ਹਿਸਾਬ ਨਾਲ ਦਵਾਈ ਲੈਣੀ ਹੁੰਦੀ ਆ। ਸਾਨੂੰ ਇਹ ਮਜਬੂਰਨ ਸਾਡੇ ਉੱਤੇ ਥੋਪ ਰਹੇ ਆ ਨੈਨੋ ਖਾਦ ਜਿਹੜੀ, ਉਹ ਸਾਨੂੰ ਬਦੋ ਬਦੀ ਜ਼ਬਰਦਸਤੀ ਦੇ ਰਹੇ ਆ ਨਾਲ।
ਜੀ, ਤੇ ਕੀ ਮੰਗ ਕੀ ਤੁਹਾਡੀ ਸਰਕਾਰ ਕੋਲੋਂ, ਮੰਗ ਕੀ ਕਰਦੇ ਆ?
ਅਤੇ ਇਸ ਕਰਕੇ ਸਾਡੇ ਮੰਗ ਕਿਸਾਨਾਂ ਦੀ ਇਹੋ ਆ ਵੀ ਸਾਨੂੰ ਜਿਹੜੀ ਆ ਇਸ ਵੇਲੇ ਜਲਦੀ ਤੋਂ ਜਲਦੀ ਡੀਏਪੀ ਜਿਹੜੀ ਬਹੁਤ ਅਤ ਜ਼ਰੂਰੀ ਹੈ ਇਸ ਵੇਲੇ ਕਿਸਾਨ ਦੀ, ਕਿਉਂਕਿ ਫਸਲ ਜਿਹੜੀ ਆ ਉਹ ਬੀਜਣੀ ਕਿਸਾਨ ਨੇ। ਪੰਦਰਾਂ ਨਵੰਬਰ ਤੋਂ ਕਣਕ ਲੇਟ ਹੋਣ ਡਈ ਹੈ, ਯੂਨੀਵਰਸਿਟੀਆਂ ਵੀ ਕਹਿਣ ਡੀਆਂ ਵੀ ਪੰਦਰਾਂ ਨਵੰਬਰ ਤੋਂ ਪਹਿਲੋਂ ਪਹਿਲੋਂ ਕਣਕ ਬੀਜਣੀ ਜਿਹੜੀ ਉਹਦਾ ਝਾੜ ਕੁਛ ਵੱਖਰਾ ਹੁੰਦਾ, ਇਹ ਤੋਂ ਬਾਅਦ ਕਣਕਾਂ ਲੇਟ ਹੋ ਜਾਂਦੀਆਂ ਵਾ। ਇਸ ਕਰਕੇ ਠੰਡ ਵੀ ਹੁਣ ਪੈਣ ਲੱਗ ਪਈ, ਧੁੰਦਾਂ ਪੈਣ ਲੱਗ ਪਈਆਂ, ਪੈਲੀਆਂ ਜਿਹੜੀਆਂ ਜ਼ਮੀਨਾਂ ਉਹ ਕਿਸਾਨਾਂ ਦੀਆਂ ਪੰਜ ਛੇ ਛੇ ਦਿਨ ਹੋ ਗਏ ਵੱਤਰ ਆਈਆਂ ਵਾ, ਬੀਜਣ ਵਾਲੀਆਂ ਵਾ। ਇਸ ਕਰਕੇ ਕਿਸਾਨ ਬਹੁਤ ਦੁਬਿਧਾ ਵਿੱਚ ਫਸਿਆ, ਉੱਧਰੋਂ ਕਿਸਾਨ ਮੰਡੀ ਵਿੱਚ ਫਸਿਆ ਵਾ, ਉਹ ਆਪਣਾ ਝੋਨਾ ਨਹੀਂ ਉੱਥੋਂ ਜੁਖ ਰਿਹਾ, ਉਹਦਾ ਝੋਨਾ ਨਹੀਂ ਤੁੱਲ ਰਿਹਾ। ਇਸ ਕਰਕੇ ਕਿਸਾਨ ਦੇ ਉੱਤੇ ਇਸ ਸਮੇਂ ਬਹੁਤ ਵੱਡੀਆਂ ਸਮੱਸਿਆਵਾਂ ਆ ਰਹੀਆਂ ਨੇ।
ਸੋ ਹੋਰ ਇੱਥੇ ਕਿਸਾਨ ਸਾਡੇ ਨਾਲ ਜੁੜੇ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਨਾਂ, ਕਿਹੜਾ ਨਗਰ ਤੁਹਾਡਾ?
ਮੇਰਾ ਬਲਬੀਰ ਸਿੰਘ ਨਾਮ, ਖਡੂਰ ਸਾਹਿਬ ਨਗਰ ਆ।
ਅੱਛਾ, ਤੇ ਤੁਹਾਨੂੰ ਵੀ ਡੀਏਪੀ ਦੀ ਸਮੱਸਿਆ ਜਿਹੜੀ ਆ ਰਹੀ ਹੈ?
ਡੀਏਪੀ ਦੀ ਬਹੁਤ ਵੱਡੀ ਸਮੱਸਿਆ ਜੀ, ਤੇ ਕਾਲਾ ਬਜ਼ਾਰੀ ਦੇ ਨਾਲ ਮਿਲਦੀ ਆ, ਤੇ ਉਹ ਸਾਨੂੰ ਦਵਾਈਆਂ
ਜੀ ਜੀ
ਤੇ ਨੈਨੋ ਯੂਰੀ ਬਹੁਤੋ ਬਹੁਤੀ ਨਾਲ ਥੋਪਦੇ ਆ।
ਜੀ ਜੀ
ਕਈ ਵਾਰੀ ਕੀ ਹੁੰਦਾ ਕਿ ਜ਼ਿਮੀਂਦਾਰ ਦੀ ਇੰਨੀ ਮਜਬੂਰੀ ਹੁੰਦੀ ਹੈ ਕਿ ਉਹਦੀ ਉਹ ਗੁੰਜਾਇਸ਼ ਹੀ ਇੰਨੀ ਹੁੰਦੀ ਵੀ ਮੈਂ ਆਪਣਾ ਪਹਿਲਾਂ ਬਿਆਈ ਕਰ ਲਾਂ।
ਜੀ।
ਤੇ ਇਹ ਸਾਰਾ ਕੁਝ ਤੇ ਝੋਨਾ ਵੀ ਜਿਹੜਾ ਵਾ ਉਹ ਵੀ ਸਾਡਾ ਰੁਲਣ ਡਿਆ, ਕੱਟ ਲੱਗਣ ਡਿਆ ਆ, ਆੜ੍ਹਤੀਏ ਵੀ ਪੈਸੇ ਕੱਟ ਕੇ ਦੇਣ ਡਏ ਆ।
ਜੀ ਜੀ।
ਇਹ ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਆ। ਇਹ ਸਰਕਾਰ ਨੂੰ ਜਲਦ ਤੋਂ ਜਲਦ ਕੋਈ ਹੱਲ ਕਰਨਾ ਚਾਹੀਦਾ।
ਜੀ।
ਬੇਇਨਸਾਫੀ ਇਨਸਾਨ ਦੇ ਨਾਲ ਹੋ ਰਹੀ ਹੈ ਜੀ।
ਸੋ ਹੋਰ ਇੱਥੇ ਕਿਸਾਨ ਮੌਜੂਦ ਨੇ, ਕਿਸਾਨ ਆਗੂ ਰਵਿੰਦਰਜੀਤ ਸਿੰਘ ਕੰਗ ਵੀ ਇਹਨਾਂ ਦੀ ਇੱਥੇ ਸਮੱਸਿਆ ਨੂੰ ਸੁਣਨ ਵਾਸਤੇ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੰਗ ਸਾਹਿਬ, ਇਹ ਕਿਸਾਨ ਜਿਹੜੇ ਇਲਾਕੇ ਦੇ ਨੇ, ਖਡੂਰ ਸਾਹਿਬ ਇਲਾਕੇ ਦੇ ਕਿਸਾਨ ਆ, ਵੱਡੀ ਸਮੱਸਿਆ ਆ ਰਹੀ ਹੈ, ਡੀਏਪੀ ਖਾਦ ਮਿਲਦੀ ਨਹੀਂ ਪਈ, ਪੈਲੀਆਂ ਕਿਸਾਨਾਂ ਦੀਆਂ ਵੱਤਰ ਆਈਆਂ ਨੇ, ਕਣਕ ਕਿਸਾਨਾਂ ਦੀ ਲੇਟ ਹੋ ਰਹੀ ਆ, ਸੋ ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਵੇਖੋ ਜੀ, ਜਿਹੜੀ ਡੀਏਪੀ ਖਾਦ ਦੀ ਆ ਰਹੀ ਕਿਲਤ ਆ ਰਹੀ ਆ, ਇਹ ਕੋਈ ਅੱਜ ਦੀ ਨਹੀਂ ਆ ਰਹੀ। ਤਕਰੀਬਨ ਦੋ ਮਹੀਨੇ ਤੋਂ ਜਦੋਂ ਕਿਸਾਨਾਂ ਨੇ ਆਲੂ ਮਟਰ ਲਾਉਣੇ ਸੀ, ਉਦੋਂ ਵੀ ਐਸ ਸ਼ਹਿਰ ਤੋਂ ਅਗਲੇ ਸ਼ਹਿਰ, ਅਗਲੇ ਸ਼ਹਿਰ ਤੋਂ ਅਗਲੇ ਸ਼ਹਿਰ ਦੇ ਵਿੱਚ ਜਾ ਕੇ ਡੀਏਪੀ ਮਿਲੀ ਤੇ ਜਿਨ੍ਹਾਂ ਨੂੰ ਮਿਲੀ ਆ ਉਹ ਸਤਾਰਾਂ ਸੌ ਪਲੱਸ ਦੇ ਨਾਂ ਤੇ ਮਿਲੀ, ਨਾਲ ਨੈਨੋ ਯੂਰੀਆ ਵਗੈਰਾ ਦੇ ਕੇ। ਸੁਸਾਇਟੀਆਂ ਦੇ ਵਿੱਚ ਐਤਕੀ ਸਰਕਾਰ ਵੱਲੋਂ ਖਾਦ ਨਹੀਂ ਮੁਹੱਈਆ ਕਰਾਈ ਗਈ ਤੇ ਦੁਕਾਨਾਂ ਤੇ ਵੀ ਜਿਹੜੀ ਖਾਦ ਆ ਉਹ ਨਹੀਂ। ਇਹਦੇ ਸਬੰਧ 'ਚ ਕਈ ਵਾਰ ਦਫ਼ਤਰ ਘੇਰੇ ਗਏ, ਕਈ ਕੁਝ ਕੀਤਾ ਗਿਆ, ਪਰ ਜਿਹੜੀ ਖਾਦ ਦੇਣ ਦਾ ਅਜੇ ਤੱਕ ਕੋਈ ਨਾਂ ਨਹੀਂ ਆ। ਅੱਜ ਵੀ ਤੁਸੀਂ ਜਿੱਥੇ ਖੜੇ ਜੀ, ਇਹ ਕਿਸਾਨ ਨੇ ਦੂਸਰੀ ਵਾਰ ਆਪਣੀ ਜਿਹੜੀ ਪੈਲੀ ਉਹ ਭਰ ਦਿੱਤੀ ਆ ਤੇ ਖਾਦ ਨਾ ਹੋਣ ਕਰਕੇ ਬਿਜਾਈ ਜਿਹੜੀ ਆ ਪੰਦਰਾਂ ਨਵੰਬਰ ਤੱਕ ਆਪਾਂ ਉਹਨੇ ਕਰ ਦੇਣੀ ਚਾਹੀਦੀ ਆ ਤੇ ਪੰਦਰਾਂ ਨਵੰਬਰ ਤੱਕ ਬਿਜਾਈ ਉਹ ਜਿਹੜੀ ਨਹੀਂ ਹੋਣੀ। ਅਸੀਂ ਇਸੇ ਕਰਕੇ ਕਹਿੰਦੇ ਆ ਵੀ ਜਿਹੜਾ ਐਮਐਸਪੀ ਗਰੰਟੀ ਕਾਨੂੰਨ ਬਣਨਾ ਚਾਹੀਦਾ ਵਾ, ਉਹ ਕਾਲਾ ਬਜ਼ਾਰੀ ਰੁਕਣੀ ਚਾਹੀਦੀ ਆ, ਕਿਉਂਕਿ ਅੱਜ ਜਿਹੜਾ ਸਮਾਂ ਵਾ, ਸਾਡੇ ਜਿਹੜੇ ਮੰਡੀਆਂ ਦੇ ਵਿੱਚ ਝੋਨੇ ਵੀ ਰੋਲ ਕੇ ਰੱਖ ਦਿੱਤੇ ਆ। ਜਿਹੜੀਆਂ ਪਰਮਲਾਂ ਸੀ, ਕਦੀ ਇਹਨਾਂ ਦਿਨਾਂ ਤੱਕ ਕੰਪਾਈਨਾਂ ਝੋਨੇ ਵੱਢਣ ਤੇ ਨਹੀਂ ਚੱਲੀਆਂ, ਇਹ ਜੇ ਚੱਲਦੀਆਂ ਸੀ ਗਿਆਰਾਂ ਇੱਕੀ ਵਾਸਤੇ ਚੱਲਦੀਆਂ ਸੀ। ਅੱਜ ਵੀ ਕਿਸਾਨਾਂ ਦੇ ਝੋਨਾ ਮੰਡੀਆਂ ਦੇ ਵਿੱਚ ਪਏ, ਤੁਸੀਂ ਕਵਰੇਜ ਕਰਦੇ ਜੇ, ਗਰਾਊਂਡ ਲੈਵਲ ਤੋਂ ਲੋਕਾਂ ਨੂੰ ਦਿਖਾਉਂਦੇ ਜੀ। ਤੇ ਹੁਣ ਜੇ ਗਿਆਰਾਂ ਇੱਕੀ ਆਈ ਆ ਤੇ ਉਹ ਵੀ ਵਪਾਰੀ ਵੱਲੋਂ ਵੱਡੀ ਪੱਧਰ ਤੇ ਲੁੱਟ ਕੀਤੀ ਜਾ ਰਹੀ ਆ। ਦੂਜੀ ਤਰਾਸਦੀ ਇਹ ਆ, ਹੁਣ ਸੈਕਟਰੀ ਖਡੂਰ ਸਾਹਿਬ ਕੋਲੋਂ ਉੱਠ ਕੇ ਆਏ ਆ ਵੀ ਜਿਹੜੇ ਆੜ੍ਹਤੀਏ ਵੀਰ ਆ ਜਾਂ ਸੈਲਰਾਂ ਵਾਲੇ ਜਾਂ ਇੰਸਪੈਕਟਰ ਆ, ਇਹ ਜਿਹੜਾ ਵਾ ਜੇ ਕਿਸੇ ਦਾ ਚੌਦਾਂ ਮੌਚਰ ਆ, ਸਤਾਰਾਂ ਮੌਚਰ ਆ, ਉਹਦੇ ਕੋਈ ਦੋ ਸੌ ਤੋਂ ਪਲੱਸ ਢਾਈ ਸੌ ਦੇ ਲਾਗੇ ਬੰਨੇ ਕੱਟ ਲਾ ਰਹੇ ਆ। ਅੱਜ ਖਡੂਰ ਸਾਹਿਬ ਦੀ ਜਥੇਬੰਦੀ ਇਕੱਤਰ ਹੋਈ ਆ, ਨਾਲ ਅਸੀਂ ਇੱਥੇ ਆਏ ਆ, ਬਕਾਇਦਾ ਟੇਬਲ ਤੇ ਕਹਿ ਕੇ ਆਏ ਆ ਵੀ ਜਿਹਦਾ ਸਤਾਰਾਂ ਮੌਚਰ ਆ ਰਿਹਾ ਵਾ ਉਹਦੀ ਇੱਕ ਰੁਪਈਏ ਦੀ ਜਿਹੜੀ ਕਟੌਤੀ ਅਸੀਂ ਪ੍ਰਵਾਨ ਨਹੀਂ ਕਰਾਂਗੇ, ਉਹਦੇ ਕੋਲੋਂ ਪੈਸੇ ਲੈਣੇ ਆ ਭਾਵੇਂ ਕੁਝ ਵੀ ਹੋ ਜਾਏ, ਕਿਉਂਕਿ ਮੌਚਰ ਜੇ ਸਾਡਾ ਚੌਦਾਂ ਆਇਆ ਤੇ ਤਿੰਨ ਕਿਲੋ ਝੋਨੇ ਦੀ ਕਾਟ ਤੇ ਸਾਡੀ ਵੈਸੇ ਕੱਟੀ ਗਈ, ਤਿੰਨ ਕਿਲੋ ਝੋਨਾ ਸਾਡਾ ਜਿਹੜਾ ਉੱਡ ਗਿਆ ਵਾ, ਉਹ ਕਿਹਦੇ ਖਾਤੇ ਪੈਣਾ ਵਾ? ਇਸ ਕਰਕੇ ਕਿਸਾਨ ਦੀ ਦੋਹਰੀ ਲੁੱਟ ਆ। ਜੇ ਉਹ ਚੀਜ਼ ਲੈਣੀ ਉਹ ਵਪਾਰੀ ਨੇ ਤੇ ਉਹਦੇ 'ਚ ਲੁੱਟ ਆ, ਤੇ ਜੇ ਦੇਣੀ ਆ ਤੇ ਉਹਦੇ 'ਚ ਸਾਨੂੰ ਲਾਈਨਾਂ 'ਚ ਖਿਲਾਰਿਆ ਜਾ ਰਿਹਾ। ਅਜੇ ਤੱਕ ਡੀਏਪੀ ਖਾਦ ਕਿਸਾਨਾਂ ਕੋਲ ਨਹੀਂ ਪਹੁੰਚੀ ਤੇ ਜੇ ਨਾ ਪਹੁੰਚੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਮੀਟਿੰਗ ਲਾ ਕੇ ਤੇ ਇਹਦੇ 'ਚ ਜਿਹੜਾ ਵੱਡਾ ਸੰਘਰਸ਼ ਕਰਾਂਗੇ। ਪਿਛਲੇ ਦਿਨੀ ਫਗਵਾੜੇ ਦੀ ਧਰਤੀ ਤੇ ਜਿਹੜਾ ਵਾ ਉੱਥੇ ਰੋ- ਰੇਲ ਰੋਕ ਕੇ, ਆਪਣਾ ਰੋਡ ਰੋਕ ਕੇ ਤੇ ਉੱਥੇ ਵੱਡੀ ਪੱਧਰ ਤੇ ਲੜਾਈ ਲੜੀ ਆ ਝੋਨੇ ਦੀ। ਉਦੋਂ ਜਿਹੜੇ ਖੁੱਡੀਆਂ ਮੰਤਰੀ ਆ ਕਟਾਰੂ ਚੱਕ, ਇਹਨਾਂ ਨਾਲ ਗੱਲਬਾਤ ਹੋਈ ਆ ਜਿਹੜੀ ਪੰਜਾਬ ਸਰਕਾਰ ਦੇ ਮੰਤਰੀ ਆ, ਉਹਨਾਂ ਨੇ ਮੰਨਿਆ ਵੀ ਨਾ ਤੇ ਡੀਏਪੀ ਖਾਦ ਦੀ ਕਿੱਲਤ ਆਉਣ ਦਿੱਤੀ ਜਾਊਗੀ, ਕੋਈ ਝੋਨੇ ਦਾ ਕੱਟ ਨਹੀਂ ਲੱਗੂਗਾ, ਪਰ ਜੇ ਥੱਲੇ ਉਹ ਗਰਾਊਂਡ ਲੈਵਲ ਤੇ ਉਹ ਨਾ ਸਾਰੇ ਇਸ਼ੂ ਆਹ ਸਹੀ ਹੋਏ ਤੇ ਫਿਰ ਜਿਹੜਾ ਤੇ ਸੰਘਰਸ਼ ਕੀਤਾ ਜਾਊਗਾ ਤੇ ਸੰਘਰਸ਼ ਓਨਾ ਚਿਰ ਤੱਕ ਜਾਰੀ ਰਹੂਗਾ ਜਿੰਨਾ ਚਿਰ ਤੱਕ ਕਿਸਾਨਾਂ ਦੀ ਬਿਜਾਈ ਨਹੀਂ ਕਰਨ ਦਿੱਤੇ। ਅਸੀਂ ਕਹਿੰਦੇ ਕਿਸਾਨੋ ਉੱਠੋ, ਸ਼ੰਭੂ ਬਾਰਡਰ ਤੇ ਮੋਰਚੇ ਇਸੇ ਕਰਕੇ ਲਾਏ ਆ। ਠੀਕ ਆ, ਸਰਕਾਰਾਂ ਦੀਆਂ ਏਜੰਸੀਆਂ ਕਹਿੰਦੀਆਂ ਵੀ ਆਪੇ ਬਹਿ ਗਿਆ ਕੀ ਆ, ਪਰ ਆਹ ਹਾਲਾਤ ਤੁਹਾਡੇ ਜਿਹੜੇ ਆ ਕਿ ਝੋਨੇ 'ਚ ਹੋਏ ਆ, ਡੀਏਪੀ ਖਾਦ 'ਚ ਹੋਇਆ, ਕੱਲ੍ਹ ਨੂੰ ਯੂਰੀਆ 'ਚ ਹੋਣੇ ਜੇ, ਕੱਲ੍ਹ ਨੂੰ ਹੋਰ ਹੋਣੇ ਜੇ। ਹਰੀ ਕ੍ਰਾਂਤੀ ਦੇ ਨਾਂ ਤੇ ਜਿਹੜਾ ਤੁਹਾਨੂੰ ਲੁੱਟਿਆ ਗਿਆ ਤੇ ਇਹ ਜਿਹੜੀਆਂ ਸਰਕਾਰਾਂ ਤੁਹਾਨੂੰ ਲੁੱਟਦੀਆਂ ਵੀ ਕੁੱਟਦੀਆਂ, ਇਸ ਕਰਕੇ ਇੱਕ ਮੁੱਠ ਹੋ ਕੇ ਸ਼ੰਭੂ ਬਾਰਡਰ ਵੱਲ ਵੀ ਧਿਆਨ ਦਈਏ ਤੇ ਵੱਡੀ ਪੱਧਰ ਤੇ ਉਹ ਮੋਰਚਾ ਜਿੱਤ ਗਏ। ਜੇ ਉਹ ਜਿੱਤਿਆ ਗਿਆ ਤੇ ਮੰਡੀਆਂ ਝੋਨਾ ਵੀ ਨਹੀਂ ਜੇ ਅਸੀਂ ਰਹਿਣ ਦਿੰਦੇ, ਉਹ ਵੀ ਚੁੱਕਿਆ ਗਿਆ। ਜੇ ਵੇਖੋ ਵਪਾਰੀ ਦੀ ਕਿੱਡੀ ਤਕੜੀ ਚਾਲ ਆ ਵੀ ਝੋਨਾ ਪਾਸੇ ਵਿਕੇ ਤੇ ਮਾਰਕੀਟ ਕਮੇਟੀਆਂ ਖਤਮ ਹੋ ਜਾਣ। ਜਿੱਦਣ ਮਾਰਕੀਟ ਕਮੇਟੀਆਂ ਖਤਮ ਹੋ ਗਈਆਂ, ਉਦਣ ਸਾਡੇ ਜਿਹੜੇ ਲਿੰਕ ਰੋਡ ਆ ਜਾਂ ਹੋਰ ਰੋਡ ਆ, ਉਹ ਵੀ ਸਰਕਾਰ ਤੋਂ ਖੁੱਸ ਜਾਣੇ ਆ।
ਇਹ ਸੀ ਕਿਸਾਨ ਆਗੂ ਰਵਿੰਦਰਜੀਤ ਸਿੰਘ ਕੰਗ, ਜਿਨ੍ਹਾਂ ਨੇ ਆਪਣੇ ਨਾਲ ਗੱਲਬਾਤ ਕੀਤੀ ਆ। ਸੋ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਆ ਕਿ ਕਿਸ ਢੰਗ ਦੇ ਨਾਲ ਜਿਹੜੀ ਕਿਸਾਨਾਂ ਨੂੰ ਖਾਦ ਦੀ ਜਿਹੜੀ ਦਿੱਕਤ ਜਿਹੜੀ ਆ ਰਹੀ ਆ, ਡੀਏਪੀ ਖਾਦ ਕਿਸਾਨਾਂ ਨੂੰ ਮਿਲਦੀ ਨਹੀਂ ਪਈ। ਕਣਕ ਦੀ ਬਿਜਾਈ ਦਾ ਸੀਜ਼ਨ ਜਿਹੜਾ ਵਾ ਉਹ ਚੱਲਦਾ ਪਿਆ, ਸੋ ਕਿਸਾਨਾਂ ਦੀ ਜਿਹੜੀ ਫਸਲ ਦੀ ਬਿਜਾਈ ਆ ਉਹ ਲੇਟ ਹੁੰਦੀ ਪਈ ਆ, ਕਿਸਾਨਾਂ ਦਾ ਭਾਰੀ ਨੁਕਸਾਨ ਹੁੰਦਾ ਪਿਆ। ਸੋ ਉਹਨਾਂ ਨੇ ਖਾਦ ਦੀ ਹੋ ਰਹੀ ਕਾਲੀ ਕਾਲਾ ਬਜ਼ਾਰੀ ਤੇ ਮੰਡੀਆਂ 'ਚ ਕਿਸਾਨਾਂ ਦੀ ਹੋ ਰਹੀ ਖੱਜਲ ਖੁਆਰੀ ਸੰਬੰਧੀ ਵੀ ਜਾਣਕਾਰੀ ਦਿੱਤੀ। ਉਹਨਾਂ ਦਾ ਕਹਿਣਾ ਕਿ ਆਉਣ ਵਾਲੇ ਦਿਨਾਂ 'ਚ ਜੇਕਰ ਇਹੀ ਹਾਲ ਰਿਹਾ ਤਾਂ ਆਉਣ ਵਾਲੇ ਦਿਨਾਂ 'ਚ ਹੋ ਸਕਦਾ ਉਹਨਾਂ ਨੂੰ ਜਿਹੜਾ ਵਾ ਕੋਈ ਮੀਟਿੰਗ ਲਗਾ ਲਗਾ ਕੇ ਜਿਹੜਾ ਵਾ ਵੱਡਾ ਸੰਘਰਸ਼ ਜਿਹੜਾ ਵਾ ਉਹ ਉਲੀਕਣਾ ਪਵੇ। ਸ਼੍ਰੀ ਖਡੂਰ ਸਾਹਿਬ ਤੋਂ ਕੈਮਰਾਮੈਨ ਸੋਨੂੰ ਫਤਿਹਾਬਾਦ ਨਾਲ ਮਾਨ ਸਿੰਘ, ਹਮਦਰਦ ਟੀਵੀ।